ਦੋਸਤੋ ਮੈਂ ਇਸ ਟਾਈਮ ਮੁੰਮ ਦਾ ਫਾੜਕ ਤੇ ਖੜਾ ਹੈਗਾ ਆ ਤੁਸੀਂ ਦੇਖ ਸਕਦੇ ਆ ਜਿਹੜਾ ਇੱਥੇ 7 ਵਜੇ ਦੇ ਕਰੀਬ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਹੈਗਾ ਆ ਬੱਸ ਵੀ ਇੱਕ ਵੀਰ ਬਸਲਾ ਸੈਰ ਤੋਂ ਆ ਰਹੀ ਸੀ ਤੇ ਜੇ ਤੁਸੀਂ ਦੇਖ ਸਕਦੇ ਆ ਜਿਹੜੀ ਬੱਸ ਟੁੱਟੀ ਹੋ ਗਈ ਆ ਔਰ ਬੜਾ ਜਿਆਦਾ ਐਕਸੀਡੈਂਟ ਹੋਇਆ ਔਰ ਕਾਰ ਵੀ ਤੁਸੀਂ ਦੇਖ ਸਕਦੇ ਆ ਜਿਹੜੀ ਕਾਰ ਆ ਕਾਰ ਦਾ ਵੀਡੀਓ ਦਾ ਬੁਰਾ ਹਾਲ ਹੋ ਗਿਆ ਔਰ ਕਾਰ ਵੀ ਜਿਹੜੀ ਬਹੁਤ ਭਿਆਨਕ ਨੁਕਸਾਨੀ ਦੇ ਹੋ ਗਈ ਆ ਤੇ ਉਹ ਜਿਹੜੀ ਪਾਸੇ ਕਰਾਜੋ ਆ ਜਿਹੜੀ ਆ ਆ ਜਿਹੜੀ ਆ ਅਲਾਨ ਕੀ ਦੀ ਹੈ ਮੈਂ ਤਾਂ ਰੇਤੂ ਨਾ ਆਇਆ ਉਹਨੂੰ ਲੁਕਾ ਕੇ ਭਾਈ ਸਾਰੇ ਕਰ ਅਸੀਂ ਦੇਖ ਸਕਦੇ ਆ ਜਿਹੜੀ ਸਕਾਰ ਆ ਉਹਦਾ ਵੀ ਭਿਆਨਕ ਇਹਦਾ ਸਕੂਟਰ ਪੱਤੀ ਕੀ ਹੋ ਗਈ ਆ ਪਰ ਇੱਕ ਜਿਹੜੀ ਪੇਜ ਤੇ ਦੱਸੀ ਗਈ ਕਿ ਸਕੂਟਰ ਨਹੀਂ ਸਗੀ ਔਰ ਉਹਦਾ ਵੀ ਇਹੀ ਕੁਝ ਅਦਾ ਪਤਾ ਨਹੀਂ ਲੱਗਿਆ ਹੈਗਾ ਔਰ ਵੀਰ ਜਿਹੜੇ ਹੈਗੇ ਉਹਨਾਂ ਨੂੰ ਪਾਸੇ ਤੇ ਵੱਢ ਕੇ ਉਹ ਹਾਸਤਾਨ ਚੱਲ ਕੇ ਜਾਇਆ ਹੈਗਾ ਅਸੀਂ ਦੇਖ ਲੈਂਦੇ ਹਾਂ ਤੇ ਚੱਲਦੀ ਸਵੀਰ ਜਿਹੜਾ ਧੰਤ ਹਾਸਾ ਹੋਇਆ ਹੈਗਾ ਉਹ ਵਹੀ ਜਿਹੜੀ ਕੋਰੀ ਇਦਾਂ ਦੇ ਹਾਸਾ ਜਿਹੜੇ ਨਾ ਹੋਣ ਪਰ ਦਰਸ਼ਨ ਦੀਦਾ ਨੇ ਦੱਸਿਆ ਕਿ ਜਿਹੜਾ ਇਹ ਟਰੈਕਟਰ ਸੀਗਾ ਇਹ ਮੂਨਤਾਂ ਵਾਲੇ ਫਲਕ ਤੋਂ ਪਿੰਡ ਵਿਚੋਂ ਨਿਕਲ ਕੇ ਤੇ ਕਰਾਸ ਕਰਨਾ ਸੀਗਾ ਇਹਨੇ ਔਰ ਜਿਹੜੀ ਬੱਸ ਆ ਇਹ ਦਸਵਾ ਸੜਕ ਤੋਂ ਆਈ ਸੀਗੀ ਤੇ ਇਹਨੇ ਜਿਹੜੀ ਜਦੋਂ ਟੱਕਰ ਮਾਰੀ ਹੈਗੀ ਆ ਕਾਰ ਨੂੰ ਟਰੈਕਟਰ ਨੂੰ ਦੇਖ ਕੇ ਜਿਹੜਾ ਐਕਟਿਵ ਵਾਲਾ ਉਹਦਾ ਸ਼ਿਕਾਰ ਹੋਇਆ ਹੈਗਾ ਸੋ ਅਸੀਂ ਦੇਖ ਸਕਦੇ ਹਾਂ ਲਾਈਵ ਇਸ ਲਾਈਵ ਨੂੰ ਲੋਕ ਪੱਥੇ ਹੋਏ ਨੇ ਇਸ ਥਾਰੇ ਐਂਬੂਲੈਂਸ ਵੀ ਪਹੁੰਚ ਚੁੱਕੀ ਹੈ ਵੀ ਪੁਲਿਸ ਨੂੰ ਜਿਹੜੇ ਪ੍ਰਸ਼ਾਸਨ ਉਹ ਵੀ ਪਹੁੰਚਿਆ ਹੋਇਆ ਹੈ ਇੱਥੇ डे भी आई सैड कर रही हैगी वाहन जोड़े नुकसाने गए है बहुत मंदभागी घटना जो वापी हैगी सवेरे सवेरे स्कूटरी है ਉਹ ਉਹ ਕਰੀ ਤੇ ਮੈਂ ਪਾਸਾ ਤੇ ਮੈਂ ਗੱਲ ਨੂੰ ਉਹ ਕਰ ਬੈਜੀ ਜੀ ਨੂੰ ਤਾਂ ਬਸ ਜਿਹੜੀ ਇਹ ਦਿਸਵਾ ਸਾਈਡ ਤੋਂ ਆ ਰਹੀ ਸੀ ਜੀ ਇਸ ਬੰਨੇ ਤੋਂ ਤੇ ਟ੍ਰੈਕਟਰੀ ਜਿਹੜਾ ਸੀਗਾ ਇਹ ਕ੍ਰੋਸ ਕਰ ਰਿਹਾ ਸੀਗਾ ਚੀਖ ਸਕਦੇ ਆ ਬੱਸ ਨੂੰ ਜਿਹੜੇ ਸਿੱਧੇ ਕਰਨ ਦੇ ਹੁਣ ਯਤਨ ਕੀਤੇ ਜਾ ਰਹੇ ਹੈਗੇ ਆ ਬਹੁਤ ਤਗੜਾ ਜਿਹੜਾ ਇਹ ਪੈਨਟ ਐਕਸੀਡੈਂਟ ਹੋਇਆ ਹੈਗਾ ਔਰ ਹਜੇ ਤੱਕ ਜਾਣਕਾਰੀ ਮਿਲ ਨਹੀਂ ਹੈਗੀ ਕਿ ਗੱਡੂਨ ਜਿਹੜੀ ਆ ਇਹਦਾ ਕਿੱਥੋਂ ਦਾ ਵੱਡੀ ਜਿਹੜੀ ਆ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ ਜਿਹੜੀ ਉਸਦੀਆਂ ਗੱਡੀਆਂ ਜੜੀਆਂ ਆ ਰਹੀਆਂ ਹੈਗੀਆਂ ਪੁਰਪੁਲ ਪ੍ਰਸ਼ਾਸਨ ਜਿਹੜਾ ਉਹ ਵੀ ਨੁਕਸ ਤੇ ਅੱਜ ਪਿਆ ਹੈਗਾ ਆ ਮਾਲਾ ਮੇਰੇ ਉਹ ਪਹਿਲੇ ਕੋਈ ਲਾਟ ਨਾ ਕਿਸੇ ਉਹ ਹੈ I don't know, I don't know.